ਭਾਈ ਅੰਮ੍ਰਿਤਪਾਲ ਨੂੰ ਲੈ ਕੇ ਦੱਸ ਦਈਏ ਕਿ ਸਿੱਖ ਕੌਮ ਹੁਣ ਸਿਆਸੀ ਅਖਾੜੇ ਦੇ ਵਿੱਚ ਆਪ ਵੀ ਉਤਰ ਚੁੱਕੀ ਹੈ ਤੇ ਜਿਸ ਦੇ ਦੌਰਾਨ ਚੋਣਾਂ ਦਾ ਪ੍ਰਚਾਰ ਕਰਕੇ ਸਿੱਖ ਕੌਮ ਲਈ ਇੱਕ ਵੱਡੀ ਅਪੀਲ ਵੀ ਕੀਤੀ ਜਾ ਰਹੀ ਹੈ। ਤੇ ਉੱਥੇ ਇੱਕ ਬੀਬੀ ਦਾ ਵੱਡਾ ਬਿਆਨ ਸਾਹਮਣੇ ਆਇਆ ਤੇ ਬੀਬੀ ਦੇ ਵੱਲੋਂ ਕਿਹਾ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਸਾਡੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਕਿਹਾ, ਪਰੰਤੂ ਸਰਕਾਰਾਂ ਨੇ ਉਹਨਾਂ ਨੂੰ ਐਨ ਐਸ ਲਗਾ ਕੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ। ਸ਼ਰੇਆਮ ਸਿੱਖ ਕੌਮ ਦੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਤੇ ਭਾਈ ਅੰਮ੍ਰਿਤਪਾਲ ਦਾ ਕਸੂਰ ਦੱਸੋ ਕੀ ਹੈ? ਤੇ ਜਿਸ ਦੇ ਵਿੱਚ ਇਹ ਬਿਆਨ ਦੇ ਕੇ ਬੀਬੀ ਦੇ ਵੱਲੋਂ ਪੰਜਾਬ ਸਰਕਾਰ ਤੇ ਸਵਾਲ ਚੁੱਕੇ ਗਏ ਤੇ ਦੂਜੇ ਪਾਸੇ ਖਹਿਰਾ ਨੂੰ ਲੈ ਕੇ ਵੀ ਵੱਡੇ ਬਿਆਨ ਦਿੱਤੇ ਤੇ ਉਹਨਾਂ ਨੇ ਕਿਹਾ ਕਿ ਖਹਿਰਾ ਅਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਦੀ ਮਿਲੀ ਭੁਗਤ ਤੇ ਦੋਵੇਂ ਇੱਕ ਹਨ ਤੇ ਉੱਪਰੋਂ ਉੱਪਰੋਂ ਦਿਖਾਵਾ ਕਰਦੇ ਹਨ ਤੇ ਸਿਮਰਨਜੀਤ ਮਾਨ ਨੂੰ ਹਰਾਉਣ ਦੀਆਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤੇ ਜਿਸ ਨੂੰ ਲੈ ਕੇ ਪਲਟਵਾਰ ਹੈ ਜਿਹੜੇ ਕਿ ਬੀਬੀ ਦੇ ਵੱਲੋਂ ਕੀਤੇ ਗਏ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਭੇਜਤਾ ਐਨ ਐਸ ਏ ਲਾ ਕੇ। ਕੀ ਕਸੂਰ ਸੀ ਅੰਮ੍ਰਿਤਪਾਲ ਦਾ? ਅੰਮ੍ਰਿਤ ਛਕਾਉਣਾ ਗੁਨਾਹ ਜਾਂ ਮੁੰਡਿਆਂ ਦੇ ਨਸ਼ੇ ਛਡਾਉਣਾ ਗੁਨਾਹ? ਇਹੀ ਕਸੂਰ ਸੀ ਉਹਦਾ, ਨਸ਼ੇ ਛਡਾਉਂਦੇ। ਜੇ ਨਸ਼ੇ ਛੁੱਟਦੇ ਸੀ, ਨਸ਼ੇ ਛਡਾਉਂਦਾ ਸੀ ਜਾਂ ਨਸ਼ੇ ਛੁੱਟਦੇ ਸੀ, ਇਹਨਾਂ ਦੀਆਂ ਦੁਕਾਨਦਾਰੀਆਂ ਬੰਦ ਹੁੰਦੀਆਂ ਸੀ। ਕਿਉਂਕਿ ਨਸ਼ਾ ਸਰਕਾਰਾਂ ਬਚਾਉਂਦੀਆਂ ਨੇ, ਪੁਲਿਸ ਰਲ ਕੇ ਪੁਲਿਸ ਨਾਲ ਨਸ਼ਾ ਵੇਚਿਆ ਜਾਂਦਾ। ਨਸ਼ਾ ਕੋਈ ਵੱਡੀ ਚੀਜ਼ ਨਹੀਂ ਬੰਦ ਕਰਨਾ, ਪਰ ਨਹੀਂ ਬੰਦ ਕਰਦੇ। ਸਾਡੇ ਲੋਕਾਂ ਨੂੰ ਇਹਨਾਂ ਨੇ ਗੁਲਾਮ ਬਣਾਤਾ, ਆਟਾ ਦੇਤਾ ਫਰੀ, ਦਾਲ ਦੇਤੀ ਫਰੀ, ਬਿਜਲੀ ਦੇਤਾ, ਕਿਰਾਇਆ ਫਰੀ। ਅਸੀਂ ਮੰਗਤੇ ਆ, ਸਾਡੀ ਕੌਮ ਲੰਗਰ ਲਾਉਣ ਵਾਲੀ ਕੌਮ ਆ, ਮੰਗਤੇ ਨਹੀਂ ਅਸੀਂ। ਸਾਡੀ ਕੌਮ ਲੰਗਰ ਲਾਉਣ ਵਾਲੀ ਕੌਮ ਆ, ਜਿਹਨੂੰ ਇਹਨਾਂ ਨੇ ਮੰਗਤੇ ਬਣਾਤਾ। ਤੇ ਇਹ ਜੇ ਫਰੀ ਕਰਨਾ ਸੀ, ਐਜੂਕੇਸ਼ਨ ਫਰੀ ਕਰਨੀ ਸੀ, ਫਰੀ ਕਰਨਾ ਸੀ, ਮੈਡੀਕਲ ਸਹੂਲਤ ਫਰੀ ਕਰਨੀ ਸੀ, ਇਹ ਚੀਜ਼ਾਂ ਦੀ ਜ਼ਰੂਰਤ ਸੀ। ਜਿਹੜੇ ਸਾਡੇ ਨਹੀਂ ਪੜ੍ਹ ਸਕਦੇ ਬੱਚੇ, ਫੀਸਾਂ ਨਹੀਂ ਦੇ ਸਕਦੇ, ਐਜੂਕੇਸ਼ਨ ਫਰੀ ਹੁੰਦੀ, ਉਹ ਪੜ੍ਹਦੇ, ਵੱਡੇ ਵੱਡੇ ਕੋਰਸ ਕਰਦੇ, ਨੌਕਰੀਆਂ ਮਿਲਦੀਆਂ, ਫਿਰ ਉਹ ਆਪਦੇ ਰੁਜ਼ਗਾਰ ਤੇ ਲੱਗਦੇ, ਕਮਾ ਕੇ ਤਾਂ ਉਹ ਆਪੇ ਚੀਜ਼ਾਂ ਲੈ ਆਉਂਦੇ। ਤੇ ਮੈਡੀਕਲ ਸਹੂਲਤ ਜਦੋਂ ਕੋਈ ਗਰੀਬ ਨੂੰ ਮੁਸੀਬਤ ਪੈਂਦੀ ਹੈ, ਕਹਿੰਦੇ ਤਾਂ ਭਗਵੰਤ ਮਾਨ ਨੇ ਕਾਗਜ਼ਾਂ ਦੇ ਵਿੱਚ ਤਾਂ ਸਭ ਕੁਝ ਫ੍ਰੀ ਕਰਤਾ। ਜਦੋਂ ਕੋਈ ਗਰੀਬ ਨੂੰ ਮੁਸੀਬਤ ਪੈਂਦੀ ਹੈ ਨਾ, ਮੈਡੀਕਲ ਸਹੂਲਤ ਉਹਨਾਂ ਨੂੰ ਕੋਈ ਨਹੀਂ ਮਿਲਦੀ। ਉਹ ਵਿਚਾਰੇ ਪ੍ਰਾਈਵੇਟਾਂ ਦੇ ਪਰਚੇ ਕੱਟ ਦਿੰਦੇ, ਰੋਲਦੇ ਫਿਰਦੇ ਨੇ, ਇਲਾਜ ਦੇ ਘੱਟ ਹੀ ਮਰ ਜਾਂਦੇ ਨੇ। ਇਹ ਚੀਜ਼ਾਂ ਫ੍ਰੀ ਕਰਨੇ ਨੌਜਵਾਨੋ, ਤੁਹਾਨੂੰ ਕਹਿਣ ਦੀ ਲੋੜ ਨਹੀਂ, ਤੁਹਾਨੂੰ ਸਮਝ ਆਉਣੀ ਚਾਹੀਦੀ ਹੈ। ਜਿਹੜਾ ਖਹਿਰਾ ਸੈਂਟਰ ਦੀ ਚਾਲ ਨਾਲ, ਭਗਵੰਤ ਮਾਨ ਦੀ ਚਾਲ ਨਾਲ ਉੱਤੇ ਇਹ ਰਲੇ ਹੋਏ ਨੇ, ਥੱਲੇ ਵੀ ਇੱਕ ਹੋਇਆ। ਇਹਨਾਂ ਨੇ ਭਗਵੰਤ ਮਾਨ ਨੇ ਖਹਿਰੇ ਦਾ ਕੇਸ ਵਾਪਸ ਲਿਆ। ਕਿਉਂ ਲਿਆ? ਸਾਰੇ ਇਕੱਠੇ ਹੋ ਕੇ ਵੀ ਸਿਮਰਨਜੀਤ ਮਾਨ ਨੂੰ ਹਰਾਈਏ, ਜਿਵੇਂ ਮਰਜ਼ੀ ਹਰਾਈਏ। ਪਰ ਇਹ ਯੋਧਾ, ਇਹ ਬਸ ਤੁਹਾਡੇ ਆ, ਦੇਖਣਾ ਇਹਦੀ ਕੁਰਬਾਨੀ ਦੇਖੋ ਕਿੱਡੀ ਆ। ਇੱਕ ਐਡਾ ਅਫੀਸਰ ਹੋਵੇ, ਤੁਸੀਂ ਨਾ ਕਿਤੇ ਕਲਰਕ ਵੀ ਲੱਗੇ ਹੋਵੋ, ਉਹ ਨੌਕਰੀ ਨਹੀਂ ਛੱਡਦੇ। ਆਪਦੀ ਅਫਸਰਸ਼ਾਹੀ ਨੂੰ ਲੱਤ ਮਾਰੀ ਸੀ। ਕਿਹਦੇ ਖਾਤਰ ਮਾਰੀ ਸੀ? ਕੌਮ ਲਈ। ਜਦੋਂ ਕਿ ਸਾਡੇ ਪ੍ਰਾਣਾਂ ਤੋਂ ਪਿਆਰੇ ਹਰਮੰਦਰ ਸਾਹਿਬ ਤੇ ਹਮਲਾ ਕੀਤਾ ਸੀ, ਵਿੱਚ ਲੋਕ ਸਾਡੇ ਕਹਿੰਦੇ ਨੇ ਬੋਲਿਆ ਨਹੀਂ, ਜਦੋਂ ਨੜਿਨਵੇਂ ਦੇ ਵਿੱਚ ਐਮਪੀ ਬਣੇ ਨੇ ਤਾਂ ਆਏ ਸੋਨੀਆ ਗਾਂਧੀ ਬੈਠੀ ਸੀ, ਸੋਨੀਆ ਗਾਂਧੀ ਨੂੰ ਕਿਹਾ ਸੀ ਕਿ ਸਾਡੇ ਸਿੱਖਾਂ ਦਾ ਕਾਤਲ ਤੁਸੀਂ ਉਹ ਗਲਾਂ 'ਚ ਟਾਇਰ ਪਾ ਕੇ ਤੁਸੀਂ ਦਿੱਲੀ ਦੇ ਵਿੱਚ ਫੂਕੇ, ਤੁਸੀਂ ਕਾਤਲ ਹੋ ਸਾਡੇ ਸਿੱਖਾਂ ਦੇ। ਕੱਢੋ YouTube ਤੇ ਸਰਚ ਮਾਰੋ, ਸਾਨੂੰ ਸਾਰਾ ਕੁਝ ਮੂਹਰੇ ਆ ਜਾਊ। ਜਿਹੜੇ ਕਹਿੰਦੇ ਨੇ ਨਾ ਵੀ ਬੋਲੇ ਨਹੀਂ, ਇਹ ਲੜਾਈਆਂ ਵੱਡੀਆਂ ਨੇ ਵੀਰੋ, ਗਲੀਆਂ ਨਾਲੀਆਂ ਦੀਆਂ ਲੜਾਈਆਂ ਨਹੀਂ, ਇਹ ਤਾਂ ਬਹੁਤ ਛੋਟੀਆਂ ਲੜਾਈਆਂ ਕੌਮ ਦੀਆਂ ਨੇ। ਗਲੀ ਨਾਲੀ ਦੀ ਤਾਂ ਲੜਾਈ ਬਹੁਤ ਛੋਟੀ ਹੈ। ਜੇ ਆਪਾਂ ਨਾ ਸੰਭਲੇ ਆਪਣੀ ਕੌਮ ਨੂੰ, ਇਹ ਬਰਬਾਦ ਕਰਨ ਲਈ ਸੈਂਟਰ ਤੁਰਿਆ ਹੋਇਆ। ਆਰ ਐਸ ਐਸ ਦੇ ਇਰਾਦੇ ਨੇ ਵੀ ਇਹ ਸਿੱਖ ਕੌਮ ਨੂੰ ਖਤਮ ਕਰ ਦਈਏ, ਪੰਜਾਬ ਨੂੰ ਖਤਮ ਕਰ ਦਈਏ। ਨੌਜਵਾਨੀ ਤਾਂ ਸਾਡੀ ਨਸ਼ਿਆਂ ਤੇ ਲਾ ਕੇ ਖਤਮ ਕਰਤੀ, ਅੱਧੀ ਖਤਮ ਕਰਤੀ ਨਸ਼ਿਆਂ ਤੇ ਲਾ ਕੇ ਕੁਛ ਬਾਹਰਲੇ ਦੇਸ਼ਾਂ ਨੂੰ ਚਲੀ ਗਈ। ਜਦੋਂ ਇੱਥੇ ਕੁਛ ਹੈ ਹੀ ਨਹੀਂ, ਉਹ ਕਰਨ ਕੀ? ਤੁਸੀਂ ਸੋਚੋ ਵੀ ਕੌਣ ਲੀਡਰ ਸਾਡੇ ਲਈ ਖੜਦਾ। ਪੰਜਾਬ ਦਾ ਇੱਕੋ ਇੱਕ ਲੀਡਰ ਆ ਸਿਮਰਜੀਤ ਸਿੰਘ ਮਾਨ, ਜੋ ਪੰਜਾਬ ਦੀ ਗੱਲ ਕਰਦਾ। ਜੇ ਹੁਣ ਜਿਹੜਾ ਹਰਿਆਣੇ ਦੇ ਵਿੱਚ ਦੀਪ ਸਿੱਧੂ ਦਾ ਕਤਲ ਹੋਇਆ, ਪੰਜਾਬ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਕੈਨੇਡਾ ਦੇ ਵਿੱਚ ਨਿੱਜਰ ਦਾ ਕਤਲ ਹੋਇਆ, ਰਿਪੂ ਦਮਨ ਮਲਕ ਦਾ ਕਤਲ ਹੋਇਆ ਕੈਨੇਡਾ ਦੇ ਵਿੱਚ, ਇੰਗਲੈਂਡ ਦੇ ਵਿੱਚ ਅਵਤਾਰ ਖੰਡੇ ਦਾ ਕਤਲ ਹੋਇਆ, ਪਾਕਿਸਤਾਨ ਦੇ ਵਿੱਚ ਪਰਮਜੀਤ ਪੰਜਵਾੜੇ ਦਾ ਕਤਲ ਹੋਇਆ, ਤਾਂ ਕਿਹਨੇ ਆਵਾਜ਼ ਚੱਕੀ? ਮੋਦੀ ਨੂੰ ਇਹ ਕਿਹਾ ਕਿ ਤੈਂ ਸਾਡੇ ਸਿੱਖ ਮਰਵਾਏ ਨੇ, ਤੂੰ ਕਾਤਲ ਆ, ਤੇਰੀਆਂ ਏਜੰਸੀਆਂ ਨੇ ਰਲ ਕੇ ਤੇਰੀ ਜਿਹੜੀ ਰੋ ਏਜੰਸੀ ਆ ਇਹਨੇ ਮਰਵਾਏ ਨੇ। ਤੇ ਮੋਦੀ ਦੀਆਂ ਅੱਖਾਂ ਦੇ ਅੱਖਾਂ ਵਿੱਚ ਪਾ ਕੇ ਗੱਲ ਕੀਤੀ। ਤਾਂ ਜੇ ਝੂਠ ਬੋਲਦੇ ਹੁੰਦੇ ਨਾ, ਮੋਦੀ ਚਾਰ ਸੌ ਵੀਹ ਦਾ ਪਰਚਾ ਕਰਾ ਕਰ ਦਿੰਦਾ ਮਾਨ ਸਾਹਿਬ ਤੇ। ਗੱਲ ਸੱਚ ਸੀ। ਉਸ ਤੋਂ ਬਾਅਦ ਚਿੱਠੀਆਂ ਲਿਖੀਆਂ ਕੈਨੇਡਾ ਨੇ, ਟਰੂਡੋ ਨੇ ਕਿਹਾ ਵੀ ਸਾਡਾ ਕਾਤਲ ਭਾਰਤ ਦੀਆਂ ਏਜੰਸੀਆਂ ਤੇ ਭਾਰਤ ਸਰਕਾਰ ਆ। ਸਾਰੇ ਦੇਸ਼ਾਂ ਨੇ ਉਦੋਂ ਬਾਅਦ ਸਬੂਤ ਨਿਕਲੇ ਜਦੋਂ ਕਿ ਪੰਨੂ ਨੂੰ ਮਾਰਨ ਲਈ ਬੰਦਾ ਇੱਥੋਂ ਜਾ ਰਿਹਾ ਸੀ, ਰਸਤੇ ਦੇ ਵਿੱਚ ਜਹਾਜ਼ ਉਤਾਰ ਕੇ ਉਹਨਾਂ ਨੇ ਬੰਦਾ ਫੜ ਲਿਆ, ਕਿਉਂਕਿ ਅਮਰੀਕਾ ਦੀਆਂ ਏਜੰਸੀਆਂ, ਇੰਟੈਲੀਜੈਂਸ ਏਜੰਸੀਆਂ ਬਹੁਤ ਤਕੜੀਆਂ ਨੇ, ਉਹਨਾਂ ਕੋਲੇ ਸਬੂਤ ਆ ਗਏ ਇਹਨਾਂ ਗੱਲਾਂ ਦੇ। ਹੁਣ ਆ ਮੁੰਡੇ ਫੜ ਲਏ, ਕਿਹੜੇ ਸੀ? ਪਹਾੜੇ ਦੇ ਦਲਾਲ, ਪੰਜਾਬ ਦੇ ਨੌਜਵਾਨ ਜਿਹੜੇ ਪੜ੍ਹਨ ਲਈ ਗਏ ਸੀ, ਉਹਨਾਂ ਨੂੰ ਏਜੰਸੀਆਂ ਨੇ ਵਰਤਿਆ। ਤਿੰਨ ਫੜ ਲਏ, ਹਜੇ ਬਹੁਤ ਕੁਝ ਨਿਕਲੂਗਾ। ਪੰਜ ਮੁਲਕਾਂ ਨੇ ਭਾਰਤ ਨੂੰ ਕਿਹਾ, Canada, England, America, New Zealand, Australia, ਕਹਿੰਦੇ ਜੇ ਤੇਰੇ ਤੇ ਚੀਨ ਹਮਲਾ ਕਰਦਾ ਅਸੀਂ ਤੇਰਾ ਸਾਥ ਨਹੀਂ ਦਿੰਦੇ, ਤੂੰ ਕਾਤਲ ਆ ਸਿੱਖਾਂ ਦਾ, ਤੂੰ ਸਾਡੇ ਦੇਸ਼ ਦੇ ਮੂਲ ਨਿਵਾਸੀ ਮਾਰੇ। ਹੁਣ ਜਿਹੜੇ ਬੰਦੇ ਫੜੇ ਗਏ ਨੇ ਨਾ, ਦੇਖਿਓ ਦੀਪ ਸਿੱਧੂ ਦਾ ਕਾਤਲ ਵੀ ਨਿਕਲੂ ਤੇ ਸਿੱਧੂ ਮੂਸੇ ਵਾਲੇ ਦਾ ਵੀ ਨਿਕਲੂ। ਅਜੇ ਸੌ ਬੰਦਾ ਹੋਰ ਫੜਿਆ ਜਾਣਾ, ਉਹਨਾਂ ਦੇ ਉੱਥੇ ਦੇ ਬਿਆਨ ਨੇ। ਇੱਥੇ ਤੁਹਾਡੇ ਸਾਹਮਣੇ ਸਾਰੇ ਭਾਰਤੀਆਂ ਦੀਆਂ ਏਜੰਸੀਆਂ ਤੇ ਸਰਕਾਰਾਂ ਵਿੱਚ ਨੇ।
ਹੁਣ ਕਿਉਂ ਨਹੀਂ ਜਾਂਗਾ ਮਾਰਦੇ ਜਦ ਤੱਕ ਕਹਿੰਦੇ ਸੀ ਝੂਠ ਬੋਲਦੇ ਨੇ? ਸੱਚਾਈ ਆ ਵੀਰੋ, ਸਾਡੇ ਤਾਂ ਇਹਨਾਂ ਨੇ ਬਿਆਨ ਦਿੱਤਾ ਸੀ ਇੱਕ, ਅਸੀਂ ਤਾਂ ਕਹਿੰਦੇ ਬਾਹਰ ਜਾ ਜਾ ਮਾਰਾਂਗੇ ਜਿਹੜਾ ਸਾਡੇ ਖਿਲਾਫ ਬੋਲੂ। ਇਹ ਲੋਕਤੰਤਰ ਹੈ, ਸਾਡੀ ਜ਼ਬਾਨ ਨੂੰ ਨਹੀਂ ਬੰਦ ਕਰ ਸਕਦੇ। ਫਿਰ ਸਾਡੇ ਲਈ ਤਾਂ ਕੋਈ ਲੋਕਤੰਤਰ ਨਹੀਂ, ਸਾਡੇ ਲਈ ਤਾਂ ਕੁਛ ਨਹੀਂ। ਜੇ ਅਸੀਂ ਗੱਲ ਕਰਦੇ ਹਾਂ ਤਾਂ ਸਾਨੂੰ ਡਿਬਰੂਗੜ੍ਹ, ਜੇ ਅਸੀਂ ਆਪਣੇ ਹੱਕਾਂ ਦੀ ਗੱਲ ਕਰਦੇ ਹਾਂ ਤੇ ਸਾਨੂੰ ਜੇਲ੍ਹਾਂ ਦੇ ਵਿੱਚ। ਸਾਡੇ ਲਈ ਕਾਹਦਾ ਲੋਕਤੰਤਰ? ਲੋਕਤੰਤਰ ਤਾਂ ਇਹ ਬੀਜੇਪੀ, ਭਾਜਪਾ, ਬਾਕੀ ਸਰਕਾਰਾਂ ਲਈ ਆ, ਆਰਐਸਐਸ ਵਾਲਿਆਂ ਲਈ ਆ। ਲੋਕ ਸਾਡੇ ਲਈ ਨਹੀਂ ਲੋਕਤੰਤਰ। ਮਨੀਪੁਰ ਕਤਲੇਆਮ ਹੋਇਆ, ਅੱਗ ਲਗਾਈ, ਘਰ ਸਾੜੇ, ਇੱਕ ਔਰਤ ਨੂੰ ਨੰਗੀ ਕਰਕੇ ਘੁਮਾਇਆ ਗਿਆ, ਉਦੋਂ ਗੋਦੀ ਮੀਡੀਆ ਨੇ ਕਿਉਂ ਨਹੀਂ ਚੱਕਿਆ ਬਈ? ਕਾਹਤੋਂ ਨਹੀਂ ਚੱਕਿਆ? ਤੁਹਾਡੇ ਤੱਕ ਕਿਉਂ ਨਹੀਂ ਗੱਲ ਪਹੁੰਚੀ? ਆਪਦੀਆਂ ਗੱਲਾਂ ਤੇ ਇਹ ਪਰਦਾ ਪਾਉਂਦੇ ਨੇ ਕਿ ਉਹਨਾਂ ਤੇ ਐਨਐਸਏ ਲਾਈ, ਹਿੰਦੂ ਰਾਸ਼ਟਰ ਕਹਿੰਦੇ ਨੇ, ਉਹਨਾਂ ਤੇ ਐਨਐਸਏ ਲਾਈ, ਭਾਰਤ ਦਾ ਸੰਵਿਧਾਨ ਬਦਲਣ ਨੂੰ ਕਹਿੰਦੇ ਨੇ, ਮਨੂ ਸਮਿਤਰੀ ਲਾਗੂ ਕਰਨਗੇ। ਮਨੂ ਸਮਿਤਰੀ ਤੁਹਾਨੂੰ ਪਤਾ ਵੀ ਕੀ ਹੁੰਦਾ ਹੁੰਦਾ ਉਹਦੇ ਚ, ਔਰਤਾਂ ਦਾ ਕਿੰਨਾ ਬੁਰੇ ਹਾਲ ਨੇ। ਔਰਤ ਨੂੰ ਕੋਈ ਦਰਜਾ ਨਹੀਂ ਦਿੱਤਾ ਜਾਂਦਾ, ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ। ਜਿਹੜੇ ਉਹ ਇਹਨਾਂ ਦੇ ਇੱਕ ਭਾਜਪਾ ਮੈਂਬਰ ਨੇ ਬਿਆਨ ਦਿੱਤਾ ਵੀ ਅਸੀਂ ਭਾਰਤ ਦਾ ਸੰਵਿਧਾਨ ਬਦਲਾਂਗੇ। ਜੇ ਇਹਨਾਂ ਦੇ ਮੋਦੀ ਦੇ ਅੰਦਰੋਂ ਆਇਆ ਤਾਂ ਹੀ ਅਗਲੇ ਨੇ ਦਿੱਤਾ।